ਬਾਅਦ?
ਛੇ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ, ਅੱਠਵੀਂ 'ਚ ਬ੍ਰੇਕ ਲੱਗ ਗਈ।
ਹਾਂ, ਫੇਲ ਹੋਏ?
ਹਾਂਜੀ,
ਅੱਛਾ, ਹੋਏ ਸੀ, ਫੇਲ ਵੀ ਹੋਏ। ਕੀ ਉਹਦਾ ਕੀ ਕਾਰਨ ਬਣ?
ਅੱਠਵੀਂ ਕਲਾਸ ਚੋਂ ਕਾਰਨ ਭਾਜੀ ਇਦਾਂ ਹੀ ਬਸ ਪੜ੍ਹਾਈ ਪੜੂਈ ਇਦਾਂ ਦੀ, ਨਕਲ ਨੁਕਲ ਨਹੀਂ ਵੱਜੀ ਜ਼ਿਆਦਾ,
ਹਾਂ, ਅੱਛਾ, ਠੀਕ।
ਪਰਚੀ ਪੁਰਚੀ ਨਹੀਂ ਚੱਲੀ, ਫੇਲ ਹੋ ਗਏ।
ਪਰਚੀ ਚਲਾਉਂਦੇ ਰਹੇ ਉਦਾਂ ਪਹਿਲਾਂ ਵਾਲੀਆਂ ਕਲਾਸਾਂ 'ਚ?
ਪਰਚੀਆਂ ਭਾਜੀ ਸਪੋਰਟਸਮੈਨ ਪਰਚੀਆਂ ਚਲਾ ਸਕਦਾ, ਪੜ੍ਹਾਈ ਕਿੱਥੇ ਹੁੰਦੀ ਸਪੋਰਟਸਮੈਨ ਕੋ।
ਸ਼ੁਰੂ ਤੋਂ ਹੀ ਕਬੱਡੀ ਖੇਡਦੇ ਸੀ ਜਾਂ ਕੋਈ ਹੋਰ ਗੇਮ?
ਸ਼ੁਰੂ ਤੋਂ ਭਾਈ ਸਕੂਲ ਟਾਈਮ ਹੀ ਨੈਸ਼ਨਲ ਸਟਾਈਲ ਭਾਜੀ, ਸਕੂਲ ਟਾਈਮ ਤੋਂ ਬਾਅਦ ਲੱਗੇ ਆ ਬਸ ਸਰਕਲ ਚ ਆ ਗਿਆ।
ਹੂੰ
ਸਕੂਲ ਟਾਈਮ ਅੱਠਵੀਂ ਤੋਂ, ਹਾਂਜੀ, ਫਿਰ ਉਦੋਂ ਰੌਤਾ ਲੱਗਾ, ਅੱਠਵੀਂ ਉੱਥੇ ਪਾਸ ਕੀਤੀ।
ਹੂੰ ਕਿੱਥੇ?
ਫਿਰ ਉਹ ਤੋਂ ਬਾਅਦ ਰੌਤਾ, ਰੌਤਾ ਪਿੰਡ ਪਵਨੇ ਭਾਜੀ, ਰੌਤਾ ਪਵਨਾ ਮੁੰਡਾ ਨਹੀਂ ਸਟਾਪਰ ਹੁੰਦਾ, ਉਹਦੇ ਪਿੰਡ ਭਾਜੀ।
ਰੌਂਤਾ? ਹੂੰ ਹੂੰ ਅੱਛਾ।
ਉਹ ਟੀਚਰ ਦਾ ਜਾਣਦੇ ਸੀ ਮੰਮੀ ਉਹਨਾਂ ਨੂੰ ਤੇ ਕਹਿੰਦੇ ਚੱਲ ਇਹਨੂੰ ਇੱਥੇ ਘੱਲ, ਇਹਨੂੰ ਪੜ੍ਹਾਉਂਦੇ ਛਿੱਤਰ ਮਾਰ ਗਏ।
ਹੂੰ ਹੂੰ
ਫਿਰ ਉਹਨਾਂ ਨੇ ਪਾਸ ਕਰਾਤੀ, ਛਿੱਤਰ ਤੋਂ ਚੰਗੇ ਮਾਰੇ, ਫਿਰ ਪੜ੍ਹ ਕੇ ਪਾਸ ਹੋ ਗਿਆ ਅੱਠਵੀਂ, ਕਿਉਂਕਿ ਬੋਰਡ ਦੀ ਔਖੀ ਸੀ।
ਹੂੰ ਹਾਂ ਹਾਂ
ਅੱਠਵੀਂ ਬਾਅਦ ਨੌਵੀਂ ਇੱਥੇ ਆ ਗਿਆ ਨੰਗਲ ਅੰਬੀਆਂ, ਨੰਗਲ ਅੰਬੀਆਂ ਸਾਲ ਲੱਗਾ ਇੱਥੇ।
ਹੂੰ ਬੱਗੇ ਦੇ ਨਾਲ ਹੀ ਹੈ ਨੰਗਲ ਅੰਬੀਆਂ।
ਹਾਂਜੀ, ਨੰਗਲ ਅੰਬੀਆਂ, ਹਾਂਜੀ, ਸੰਦੀਪ ਭਾਈ ਦਾ ਪਿੰਡ,
ਹੂੰ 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 ਸੰਦੀਪ ਨੰਗਲ ਅੰਬੀਆਂ।
ਹਾਂ ਨੰਗਲ ਅੰਬੀਆਂ, ਹਾਂਜੀ, ਉਹ ਸਕੂਲ ਦੇ ਵਿੱਚ ਜਿੱਥੇ ਮੈਚ ਹੁੰਦੇ ਆ ਉਹ ਸਕੂਲ ਦੇ ਉੱਥੇ ਨੌਵੀਂ 'ਚ ਇੱਕ ਸਾਲ ਪੜ੍ਹਿਆ।
ਹੂੰ ਅੱਛਾ ਅੱਛਾ ਜੇ ਹਾਂ ਠੀਕ ਹੈ। ਅੱਛਾ, ਫਿਰ ਉੱਥੇ ਆ ਗਏ ਉਹ। ਹੂੰ
ਛੁੱਟੀ ਛਾਟੀ ਨਹੀਂ ਦਿੰਦੇ, ਖੇਡਣ ਖੂਡਣ ਜਾਈਦਾ ਸੀ, ਉਹਨਾਂ ਕੁੱਟਿਆ ਕਾਟਿਆ ਚੰਗਾ ਟੀਚਰਾਂ ਨੇ।
ਹਾਂ ਹੂੰ ਹੂੰ
ਅਸੀਂ ਉੱਥੋਂ ਹਟ ਕੇ ਹੋਰ ਸਕੂਲ ਲੱਗ ਗਏ।
ਅੱਛਾ।
ਉਹ ਕਹਿੰਦੇ ਤੁਸੀਂ ਸਾਡੇ ਸਕੂਲ ਵੱਲੋਂ ਖੇਡੋ, ਕਹੀਂ ਤੁਹਾਨੂੰ ਪਾਸ ਕਰਾਵਾਂਗੇ ਅਸੀਂ ਤੁਹਾਨੂੰ।
ਹਾਂ, ਅੱਛਾ, ਕਿਸੇ ਹੋਰ ਸਕੂਲ ਚ। ਫਿਰ ਕਿੱਥੇ ਚੱਲੇ?
ਫੇਰ ਅਸੀਂ ਬਾਊਪੁਰ ਚਲੇ ਗਏ, ਉਹ ਭਾਜੀ ਪਿੰਡਾਂ ਲਾਗੇ ਸਾਡੇ ਪਿੰਡ ਹੀ ਐ ਏਦਾਂ ਹੀ।
ਅੱਛਾ ਜੀ, ਆ ਲੈ ਲਓ।
ਉੱਥੇ ਭਾਜੀ ਦਸਵੀਂ ਤੱਕ, ਫੇਰ ਉੱਥੇ ਦਸਵੀਂ ਕੀਤੀ ਅਸੀਂ।
ਹੂੰ
ਦਸਵੀਂ ਉੱਥੇ ਪਾਸ ਕਰਕੇ ਜਦੋਂ ਅਸੀਂ ਨੰਗਲ ਅੰਬੀਆਂ ਵਾਲੇ ਹਰਾਏ ਸਕੂਲ ਵਾਲੇ, ਫਿਰ ਟੀਚਰ ਕਹਿੰਦੇ ਯਾਰ ਤੁਸੀਂ ਤਾਂ ਸਾਡੇ ਬੱਚੇ ਸੀ, ਤੁਸੀਂ ਉੱਥੇ ਕਿੱਦਾਂ ਚਲੇ ਗਏ?
ਹੂੰ ਹਾਂ ਹਾਂ
ਮੈਂ ਕਿਹਾ ਤੁਸੀਂ ਇੱਥੇ ਲੈ ਆਓ, ਅਸੀਂ ਪਲੱਸ ਵਨ ਪਲੱਸ ਟੂ ਫੇਰ ਇੱਥੇ ਆ ਗਏ। ਪਹਿਲੇ ਪੀਰੀਅਡ 'ਚੋਂ ਬਾਹਰ ਗਰਾਊਂਡ 'ਚ ਬਸ ਵੇਟ ਦੀ ਖੇਡਿਆ ਕਾਫੀ ਇਦਾਂ ਚਾਲੀ ਪੰਜਾਹ ਸੱਠ, ਹੌਲੀ ਹੌਲੀ ਜਦੋਂ ਵੇਟ ਵੇਟ ਅਪ ਹੋਈ ਗਿਆ, ਫਿਰ ਸੱਤਰ ਕਿਲੋ, ਸੱਤਰ ਤੋਂ ਬਾਅਦ ਫਿਰ ਓਪਨ 'ਚ ਹੀ ਆ।
ਹੂੰ।